ਲੈ ਸੱਜਣੋ, ਪਿੰਡ ਦੌਲੇਵਾਲਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਘਰੇਲੂ ਸੱਜਣ ਕੋਲੇ ਦੋ ਵੈੜਾਂ ਲੱਗੀਆਂ ਦਿਖਾਉਣਾ, ਇੱਕ ਤਾਜੀ ਸੂਈ ਤੇ ਇੱਕ ਕ੍ਰੋਸ ਅੰਗ ਦੀ ਵੈੜ। ਇਹ ਮੰਨ ਲਓ ਵੀ ਵੈੜ ਨਹੀਂ, ਮੱਝ ਹੀ ਦਵਾਉਣ ਲੱਗਿਆ ਬਾਈ ਤੋਂ ਤੁਹਾਨੂੰ। ਇਹ ਬਾਈ ਕਹਿੰਦਾ ਸੂਣ ਦੇ ਬਿਲਕੁਲ ਨੇੜ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਵਾਲਾ ਕੰਮ ਆ, ਰੇਟ ਵਾਲਾ ਕੰਮ ਕਰਾ ਦਾਂਗੇ ਮੰਨ ਲਓ ਵੀਡੀਓ 'ਚ, ਤੇ ਬਾਕੀ ਡਿਟੇਲ ਬਾਈ ਦੱਸ ਦੂ। ਇੱਕ ਵਾਰੀ ਲੱਭੀ ਉਧਰ ਮਾਰਦੀ ਕੈਮਰਾ। ਪਸ਼ੂ ਬਾਈ ਕੋਲ ਘਰੇ ਨਾ ਕਹਿ ਲੈ ਸ਼ੌਂਕੀਆ ਜੇ ਤੌਰ ਤੇ ਰੱਖੇ ਵੇ ਆ। ਆ ਜਾ ਆ ਜਾ ਚੋਬਰਾ, ਉਰਲੇ ਬੰਨੇ ਆ ਜਾ। ਤੇ ਬਾਕੀ ਡਿਟੇਲ ਆ ਸੱਜਣ ਤੋਂ ਪੁੱਛ ਲਾਂਗੇ। ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਨਾਮ ਸੰਦੀਪ ਆ ਬਾਈ।
ਫੋਨ ਨੰਬਰ ਜੀ?
ਫੋਨ ਨੰਬਰ ਬਾਹਠ ਅੱਠ ਸੌ ਚਾਰ ਤੇਤੀ ਅੱਠ ਸੌ ਪੈਂਹਠ ਆ ਬਾਈ।
ਹਾਂਜੀ। ਬਾਹਠ ਅੱਠ ਸੌ ਚਾਰ ਤੇਤੀ ਅੱਠ ਸੌ ਪੈਂਹਠ।
ਤੇਤੀ ਅੱਠ ਸੌ ਪੈਂਹਠ ਆ ਬਾਈ।
ਆ ਜਾ ਤੂੰ ਵੀ ਆ ਜਾ, ਆ ਜਾ ਆ ਜਾ ਆ ਜਾ, ਓਏ ਆ ਜਾ, ਸੰਗਦਾ ਕਾਹਤੋਂ ਆ?
ਆ ਜਾ ਆ ਜਾ ਪੁੱਤ, ਆ ਜਾ,
ਆ ਜਾ ਆ ਜਾ।
ਆ ਜਾ ਉਰੇ ਆ ਜਾ।
ਨਾਮ ਕੀ ਆ ਤੇਰਾ?
ਪ੍ਰਭਜੋਤ ਸਿੰਘ।
ਉਰਲੇ ਪਾਸੇ ਆ ਜਾ। ਪ੍ਰਭਜੋਤ ਕਿਹੜੇ ਸਕੂਲ ਚ ਪੜ੍ਹਦਾ?
ਅਕਾਲ ਅਕੈਡਮੀ ਚੀਮਾ ਸਾਹਿਬ ਜੀ।
ਅਕਾਲ ਅਕੈਡਮੀ ਚੀਮਾ ਸਾਹਿਬ ਆ। ਫਿਰ ਤਾਂ ਉਹੀ ਗੱਲ ਆ ਵੀ ਜੇ ਚੰਗੇ ਸਕੂਲ ਚ ਜਾਂਦਾ ਬੱਚਾ ਨਾ, ਪਾਠ ਵੀ ਕਰਾਉਂਦੇ ਆ ਫਿਰ।
ਹਾਂ ਜੀ। ਹਾਂ ਜੀ।
ਠੀਕ ਹੈ ਗੱਲ। ਕਿਹੜੀ ਕਲਾਸ ਹੈ?
ਸੈਵਨਥ ਜੀ।
ਸੈਵਨ।
ਹਾਂ ਜੀ।
ਠੀਕ ਹੈ ਗੱਲ। ਉਹ ਸ਼ੌਕੀਨ ਆ ਬੱਚਾ, ਪਸ਼ੂ ਸਾਂਭਣ ਦਾ ਸ਼ੌਕੀਨ ਆ ਨਾ।
ਹਾਂ ਬਾਈ, ਨਾਲ ਕਰਾਉਂਦਾ ਮਦਦ ਪੂਰੀ ਜਦੋਂ ਉਰੇ ਹੁੰਦਾ, ਜ਼ਿਆਦਾਤਰ ਸਾਡੇ ਕੋਲ ਹੀ।
ਠੀਕ ਆ, ਭਾਣਜਾ ਤੇਰਾ ਨਾ ਆ, ਸ਼ਾਹਪੁਰ ਤੋਂ ਆ ਇਹ ਬੱਚਾ।
ਹਾਂ, ਭਾਣਜਾ ਬਾਈ।
ਤੇ ਸ਼ੁਰੂਆਤ ਆਪਾਂ ਬੈਠ ਤੋਂ ਕਰ ਲਈ।
ਹਾਂਜੀ ਬਾਈ।
ਆ ਮਾਰ ਲੱਭੀ ਕੈਮਰਾ, ਅਡਰ ਕੁਆਲਿਟੀ ਕਰਾ ਦੇ ਚੈੱਕ ਇੱਕ ਵਾਰੀ। ਤੇ ਆ ਗਈ ਕ੍ਰੋਸ ਅੰਗ ਚ। ਮੈਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ ਵੀ ਇਹਨੂੰ ਨਾ ਤੁਸੀਂ ਬੈੜ ਮੰਨ ਕੇ ਨਾ ਲਿਓ, ਇਹਨੂੰ ਤੁਸੀਂ ਮੰਨ ਲਓ ਮੱਝ ਹੀ ਮੰਨ ਕੇ ਲੈ ਜਾਓ ਬਾਈ ਤੋਂ। ਇੰਨੇ ਦੁੱਧ ਵਾਲੀ ਮੱਝ ਨੂੰ ਟੱਕਰ ਦੇਊਗੀ ਇਹ, ਵੀਹ ਕਿਲੋ ਵਾਲੀ ਮੱਝ ਨੂੰ। ਐਦਾਂ ਦੀ ਬੈੜ ਦਿਖਾਉਣ ਲੱਗਿਆ ਤੁਹਾਨੂੰ। ਤੋੜ ਦੋ ਜੀ ਖੋਲ ਕੇ। ਤੇ ਬਾਡੀ ਦੀ ਬਣਤਰ ਬਾਹਲੀ ਅਸਲ ਰੱਖਦੀ ਆ। ਸੂਆ ਕਿਹੜਾ ਸੂੰਦੀ ਆ ਬਾਈ?
ਸੂਆ ਰੀਜਨਲ ਦੂਜਾ ਬਾਈ।
ਸੂਆ ਦੂਜਾ, ਊਂ ਭਲ ਕਰਦੀ ਆ ਥੋੜੀ ਬਾਹਲੀ ਥਣਾਂ ਦੇ ਹਨਾ।
ਹਾਂ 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 ਬਾਈ, ਜਮਾ ਬਾਈ ਫੁੱਲ।
ਸੁਭਾਅ ਦੀ ਠੰਡੀ ਆ। ਆ ਕੱਦ ਸੱਜਣੋ ਚੰਗਾ, ਵੱਡੇ ਕੱਦ ਕਾਠ ਚ ਹੀ ਆ। ਤੇ ਬਾਕੀ ਬਾਡੀ ਬੂਡੀ ਨਾ ਤੁਹਾਨੂੰ ਕਹਿ ਦਈਏ ਜੇ ਬਾਹਲੀ ਅਸਲ ਰੱਖਦੀ ਆ, ਇੱਥੋਂ ਕਰ ਸਕਦੇ ਹੋ ਚੈੱਕ। ਸਰੀਰ ਇਹਦਾ ਇਹ ਮੰਨ ਲਓ ਵੀ ਮੱਝਾਂ ਵਰਗਾ ਸਰੀਰ ਹੀ ਆ। ਤੇ ਥਣ ਲੇਵੇ ਦੀ ਇਹ ਕਹੂੰਗਾ ਵੀ ਬਾਹਲੀ ਸਾਫ ਆ, ਥੱਲੋਂ ਫੜਾਕੇ ਵਾਲਾ ਲੇਵਾ। ਇਹਨੂੰ ਤੁਸੀਂ ਐਚ ਐਫ ਕ੍ਰਾਸ ਮੰਨ ਲਿਓ, ਜਰਸੀ ਕ੍ਰਾਸ ਮੰਨ ਲਿਓ, ਇਹਨੂੰ ਤੁਸੀਂ ਨਾ ਗਰਲੈਂਡੋ ਟੱਚ ਮੰਨ ਲਿਓ, ਕਿਉਂਕਿ ਗਰਲੈਂਡੋ ਟੱਚ 'ਚ ਵੀ ਵੱਛੀ ਆਉਂਦੀ ਆ। ਤੇ ਬਾਕੀ ਇੱਥੇ ਤੋਂ ਲੰਬਾਈ ਕਰ ਸਕਦੇ ਹੋ ਚੈੱਕ। ਲੈ ਚੱਲ ਚੋਬਰਾ ਉਧਰਲੇ ਬੰਨੇ। ਤੇ ਦੁੱਧ ਕਿੰਨਾ ਕੁ ਪਾਇਆ ਪਹਿਲਾਂ ਨੇ?
ਦੁੱਧ ਬਾਈ ਇਹਨੇ ਪਹਿਲਾਂ ਨੇ ਆਪਣੇ ਕੋਲੇ ਵੀਹ ਤੋਂ ਪਲੱਸ ਹੀ ਕੱਢਿਆ ਗੁਰੀ।
ਵੀਹ ਤੋਂ ਬਾਹਰੇ।
ਹਾਂਜੀ ਬਾਈ।
ਕਿੰਨੇ ਦਿਨ ਕੱਢਦੀ ਆ ਹੁਣ?
ਹੁਣ ਤਾਂ ਬਾਈ ਬਸ ਤਿਆਰ ਆ, ਦੋ ਕੁ ਦਿਨ।
ਠੀਕ ਆ, ਚਾਹੇ ਅੱਜ ਇਹ ਸੂਪੇ, ਤਿਆਰੀ ਫੁੱਲ ਆ।
ਹਾਂ, ਤਿਆਰੀ ਚ ਆ ਬਾਈ ਜਮਾ। ਹਾਂ,
ਆ ਤਿਆਰੀ ਫੁੱਲ ਆ, ਚਾਹੇ ਅੱਜ ਸੂਪੇ ਦੀ ਫੈਟ ਵੀ ਚੰਗੀ ਆਊ। ਕੇਰਾਂ ਹੋਰ ਘੁਮਾ ਦੇ ਇਹਨੂੰ। ਆ ਲਿਆ ਲਿਆ ਲਿਆ, ਇੱਕ ਵਾਰੀ ਫੇਰ ਦਿਖਾ ਦੇਣਾ। ਫੈਟ ਕਿੰਨੀ ਕੁ ਰਹਿੰਦੀ ਆ ਇਹਦੀ?
ਫੈਂਟ ਬਾਈ ਇਹਦੇ ਕੋਈ ਆਪਣੇ ਕੋਲੇ ਚਾਰ ਤੋਂ ਪੰਜ ਜ਼ੀਰੋ ਦੇ ਵਿੱਚ ਵਿੱਚ ਰਹਿੰਦੀ ਆ।
ਚਾਰ ਤੋਂ ਪੰਜ ਜ਼ੀਰੋ ਇਹਦੀ ਫੈਟ ਪਰਸੈਂਟੇਜ ਰਹਿੰਦੀ ਆ।
ਹਾਂਜੀ ਬਾਈ।
ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਨਸਲ ਜਿਹੜੀ ਮਰਜ਼ੀ ਮੰਨ ਲਿਓ, ਪਰ ਮੈਂ ਤੁਹਾਨੂੰ ਰਿਕਮੈਂਡ ਕਰੂੰਗਾ ਵੀ ਇਹ ਗਰਲੈਂਡੋ ਟੱਚ ਆ ਗਿਆ। ਥਣਾਂ ਨੂੰ ਭਾਲਾ ਉਦਾਂ ਤਾਂ ਨਹੀਂ ਮੋਟਾ ਰੱਖਦੀ?
ਹਾਂ ਬਾਈ, ਇਹ ਭਲਾ ਨੇ। ਨਾ ਨਾ ਵੀਰੇ, ਉਦਾਂ ਨਹੀਂ ਹੈਗਾ, ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ ਬਾਈ ਇਸ ਇਸ ਤਰ੍ਹਾਂ ਦੀ।
ਠੀਕ ਹੈ ਗੱਲ। ਪਾਸਾ ਪੂਸਾ ਕੋਈ? ਠੀਕ ਹੈ, ਸੌ ਦੀ ਸੌ ਆ।
ਹਾਂਜੀ,
ਆ ਤੇ ਲੇਵਾ ਇਹ ਮੰਨ ਲਓ ਮੰਨ ਲਓ ਫੜਾਕੇ ਵਾਲਾ ਸਿਸਟਮ ਹੀ ਆ।
ਇਹਦਾ ਚਾਹੇ ਆ ਬੱਚਾ ਬਿਠਾ ਦਈਏ ਬਾਈ ਆਪਾਂ ਭਾਣਜੇ ਨੂੰ।
ਠੀਕ ਹੈ, ਸੁਭਾਅ ਦੀ ਇੰਨੀ ਕੁ ਠੰਡੀ ਆ।
ਹਾਂਜੀ ਹਾਂ,
ਆ ਤੇ ਆ ਲੰਬੀ ਵੀ ਫੁੱਲ ਆ, ਉੱਚੀ ਵੀ ਫੁੱਲ। ਲਾਣੇਦਾਰ ਕਹਿੰਦਾ ਨਾ ਚਾਹੇ ਇਹਦੀ ਚਵਾਈ ਤੁਸੀਂ ਦੋਨਾਂ ਪਾਸੇ ਬਹਿ ਕੇ ਕਰ ਲਿਓ, ਉਹ ਨਾ ਕੋਈ ਸੱਜਣ ਮੰਨ ਲੇ ਵੀ ਜੇ ਕ੍ਰੋਸ ਅੰਗ ਚ ਆ ਗਈ ਗਰਮ ਗੁਰਮ ਹੋਊਗੀ। ਪਹਿਲਣ ਦਾ ਮਿਲਕ ਰਿਕਾਰਡ ਆ ਗਿਆ ਬਾਈ ਕਹਿੰਦਾ ਵੀਹ ਕਿਲੋ ਦਾ, ਫੈਟ ਵੀ ਚੰਗੀ ਪਾ ਦਿੰਦੀ ਆ। ਤੇ ਇਸ ਵਾਰੀ ਇਹ ਮੰਨ ਲਓ ਵੀ ਬਾਹਲਾ ਨਹੀਂ ਯਾਰ, ਤੇਈ ਚੌਵੀ ਕਿਲੋ ਦੁੱਧ ਨਾਰਮਲ ਜਿਹਾ ਦੇ ਦੂਗੀ। ਤੇ ਨਾ ਹੀ ਇਹਨੇ ਬਾਈ ਮੈਂ ਕਹਿੰਦਾ ਵੀ ਗਰਮੀ ਮਨਾਉਣੀ ਹੈ ਨਾ।
ਨਾ ਨਾ ਬਾਈ, ਸਾਡੇ ਕੋਲ ਤਾਂ ਕਦੇ ਹੈ ਨਾ ਠੰਡੀ ਸੀਲ ਤਾਂ ਇੰਨੀ ਕਹਤਾ ਚਾਹੇ ਬਿਨਾਂ ਸੂਈ ਨੂੰ ਹੁਣ ਥੱਲੇ ਬਹਿ ਜਾਈਏ।
ਠੀਕ ਹੈ ਗੱਲ ਆ, ਨਾ ਹੀ ਇਹਨੇ ਗਰਮੀ ਮਨਾਉਣੀ ਆ। ਹੱਥ ਮਾਰ ਕੇ ਦਿਖਾ ਦੇ ਮਾੜਾ ਜਿਹਾ।
ਮੈਂ ਕਹਿੰਦਾ ਲਓ ਜੀ ਬਾਈ, ਇਹ ਠੰਡੀ ਸੀਲ ਵਾਲੀ ਤਾਂ ਲੈ।
ਠੀਕ ਆ ਠੀਕ ਆ, ਬੋਚ ਠੀਕ ਆ
ਮੈਂ ਕਹਿੰਦਾ ਜੇ ਚਾਹੇ ਹੁਣ ਚੋਣ ਲੱਗ ਜਾ ਬਾਈ, ਚਾਹੇ ਹੁਣ ਐ ਨਹੀਂ ਕਿਸੇ ਤਰ੍ਹਾਂ ਦਾ ਵੀ ਕੋਈ, ਹਾਂ ਮੈਂ ਕਹਿੰਦਾ ਕੋਈ ਕਿਸੇ ਵੀ ਤਰ੍ਹਾਂ ਦਾ ਇਹ ਜੇ ਤੂੰ ਬਹਿ ਜਾ ਗੁਰੀ
ਠੀਕ ਆ। ਆ ਚੱਲ ਗੱਭਣਾ ਧਾਰਾਂ ਤਾਂ ਕਾਹਨੂੰ ਮਾਰਨੀਆਂ, ਉਦਾਂ ਠੰਡੀ ਦਾ ਬਾਹਲੀ ਆ ਯਾਰ ਹਨਾ। ਹਾਂ ਠੰਡੀ ਠੰਡੀ ਫੁੱਲ ਆ, ਉਹ ਸਿਸਟਮ ਨਹੀਂ। ਇਹ ਲੱਭੀ ਆਹ ਚੀਜ਼ ਦਿਖਾ ਦੀ, ਆਹ ਚੀਜ਼ ਇਹਨੇ ਭਰਨੀ ਆ ਇੰਨੀ। ਇਹ ਇੱਥੋਂ ਜਦੋਂ ਸੂਪ ਹੀ ਇਹ ਮੰਨ ਲਾ ਬੌਲੇ 'ਚ ਵੀ ਤੁਰਨ ਵਾਲਾ ਕੰਮ ਮੁਸ਼ਕਲ ਹੋ ਜਾਊਗਾ, ਐਦਾਂ ਦਾ ਲੇਵਾ ਲਾ ਦੂ। ਤੇ ਸੁਭਾਅ ਆ ਗਿਆ ਨਜਾਇਜ਼ ਠੰਡਾ, ਤੇ ਦੁੱਧ ਲੰਮਾ ਸਮਾਂ ਦਿੰਦੀ ਆ।
ਬਾਈ। ਆਪ ਤੋਂ ਅਸੀਂ ਨੇ ਹੁਣ ਇਹ ਨਾ ਚਾਹੇ ਡਾਕਟਰ ਨੂੰ ਪੁੱਛ ਲੇ ਬੰਦਾ, ਉਹ ਕਹਿੰਦਾ ਬਾਈ ਟਿਊਬਾਂ ਭਰ ਕੇ ਐਵੇਂ ਡਰਾਈ ਕਰਦੇ, ਦੁੱਧ ਛੱਡੀ ਹਟੀ ਨਹੀਂ। ਮਤਲਬ ਕਿ ਦੁੱਧ ਤੋਂ ਬਈ ਇਹ ਆਪਾਂ ਨੇ ਦਸ ਲੀਟਰ ਤੋਂ ਡਰਾਈ ਕਰੀ ਆ।
ਕਿੰਨੇ ਕਿੰਨੇ ਕੁ ਦੁੱਧ ਤੋਂ? ਦਸ ਲੀਟਰ ਤੋਂ, ਤੇ ਲੰਮਾ ਸਮਾਂ ਦੁੱਧ ਦੇਣ ਵਾਲੀ ਆ।
ਹਾਂਜੀ, ਲੰਮਾ ਸਵਾ ਵੀਰੇ ਸੂਣ ਤੱਕ।
ਠੀਕ ਆ। ਗੱਬਣ ਪਤਾ ਕਿਹੜੇ ਸੀਮਨ ਤੋਂ ਆ?
ਗੱਬਣ ਬਾਈ ਇਹ A B S ਦਾ, ਇਹਦੇ brud ਤੋਂ sexsed ਸੀਮਨ ਤੋਂ ਗੱਬਣ, ਆਪਣੇ ਕੋਲੇ ਸੀਮਨ ਪਿਆ ਦਾ,
brud ਦੇ A B S ਦੇ sexsed ਤੋਂ ਗੱਬਣਾ।
sexsed ਤੋਂ ਗੱਬਣ ਆ ਜੀ ਜਮਾ ਬਈ।
ਠੀਕ ਆ ਗੱਲ, ਸੋਨੇ ਤੇ ਸੁਹਾਗੇ ਵਾਲਾ ਕੰਮ ਹੀ ਆ।
ਹਾਂ
ਆ ਜਾ ਉਰਲੇ ਬੰਨੇ ਆ ਜਾ, ਆ ਜਾ ਆ ਜਾ, ਤੂੰ ਵੀ ਆ ਜਾ।
ਆ ਜਾ ਬਣ ਜੇ।
ਕਿੰਨੇ ਕਿੰਨੇ ਰੁਪਏ ਲਵਾਂਗੇ ਇਹਦੇ?
ਰੁਪਈਏ ਬਈ ਦੇਣ ਲੈਣ ਵਾਲਾ ਆਪਾਂ ਇਹਦਾ ਬਾਨਵੇਂ ਹਜ਼ਾਰ ਰੁਪਈਆ ਮਾਨ ਤਾਨ ਕਰ ਦਾਂਗੇ।
ਹਾਂਜੀ, ਮਾਨ ਤਾਨ ਕੋਈ ਚੋਂ ਬਾਨਵੇਂ ਚੋਂ ਕਰ ਦਿਆਂਗੇ, ਛੋਟ ਛੱਪਾ ਜਿਹਾ ਕਰ ਦਿਆਂਗੇ।
ਹਾਂ ਮਾਨ ਤਾਨ, ਹਾਂ ਹਾਂ ਕਰ ਕਰ ਦਾਂਗੇ ਬਾਈ, ਕਰ ਦਾਂਗੇ।
ਠੀਕ ਆ ਗੱਲ ਆ। ਮਾਨ ਤਾਨ ਬਾਨਵੇਂ ਚੋਂ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਤੇ ਹੁਣ ਮਾਰਨੀ ਲੱਭੀ ਦੋ ਨੰਬਰ ਵਾਲੀ ਬੈਟ ਤੇ ਕੈਮਰਾ। ਥਣ ਲੇਵੇ ਦੀ ਮੈਂ ਕਹੂੰਗਾ ਇਹ ਵੀ ਬਾਹਲੀ ਸਾਫ ਆ, ਤੇ ਜਾਨ ਜੂਨ ਇਹ ਚ ਵੀ ਬਾਹਲੀ ਆ ਨਾ।
ਹਾਂ ਬਾਈ,
ਇਹਦਾ ਵੀ ਸਰੀਰ ਮੱਝਾਂ ਵਾਲਾ ਤੋਰ ਚੋਬਰਾ। ਇਹ ਸੂਈ ਪਈ ਆ ਨਾ, ਉਹ ਬੱਚਾ ਬੈਠਾ ਇਹਦਾ ਤੇ ਮਾਰਦੇ ਲੱਭੀ ਕੈਮਰਾ।
ਹਾਂ ਇਹ ਸੂਪੀ ਬਾਈ
ਸੁਸਤ ਜਿਹਾ ਹੋਇਆ ਪਿਆ ਨਾ।
ਸੋਚਤਾ ਬਾਈ, ਦੁੱਧ ਪਿਆਤਾ ਦਿਆ ਹੁਣੀ, ਮਤਲਬ ਕਿ ਆਪਾਂ ਨੂੰ ਦੋ ਘੰਟੇ ਹੋਏ ਨੇ।
ਠੀਕ ਹੈ ਠੀਕ ਆ।
ਹਾਂ ਇਹ ਬਾਈ ਸੂਈ ਅੱਜ ਬਾਰਾਂ ਕੁ ਵਜੇ।
ਇਹ ਕਦੋਂ ਕਦੀ ਸੂਈ ਆ? ਠੀਕ ਹੈ, ਦੁਪਹਿਰੇ ਬੋਲਾ ਕੱਢਿਆ ਕੁਛ?
ਹਾਂ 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 ਬਾਈ ਕੱਢਿਆ ਆ, ਛੋਟੀ ਵਾਲੀ ਕੱਢਿਆ ਹੋਊਗਾ ਬਾਈ ਪੰਜ ਛੇ ਲੀਟਰ।
ਕਿੰਨਾ ਕੱਢਿਆ? ਵਪਾਰੀਆਂ ਵਾਲਾ ਤਾਂ ਨਹੀਂ?
ਨਾ ਨਾ ਬਾਈ ਉਹ ਗੱਲ ਨਹੀਂ ਦੀ, ਥੋੜੀ ਜਿਹੀ ਔਖੀ ਹੁੰਦੀ ਦੀ ਬੈੜ ਤਾਂ ਕਰਕੇ।
ਠੀਕ ਆ, ਕਿਤੇ ਮੈਂ ਵਪਾਰੀਆਂ ਵਾਂਗੂ ਕਹਿਣ ਕਹਿਣ ਵਾਲਾ ਕੱਢਤਾ ਹੋਵੇ।
ਨਾ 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 ਬਾਈ ਨਾ ਨਾ।
ਠੀਕ ਆ ਗੱਲ ਆ, ਕਹਿਣ ਵਾਲਾ ਨਹੀਂ ਬਾਈ ਕਹਿੰਦਾ ਕੱਢਿਆ, ਅਸਲ 'ਚ ਕੱਢਿਆ ਪਿਆ।
ਹਾਂ ਆ ਬਾਈ ਤੂੰ ਵੀਡੀਓ 'ਚ ਦੇਖਣੀ ਲੈ ਰਹੀ ਆ, ਹੁਣ ਵੀ ਔਖੀ ਹੁੰਦੀ ਆ ਤੁਰਦੀ ਲਾ ਲਾ ਤੇ।
ਠੀਕ ਆ ਠੀਕ ਆ।
ਹਾਂ ਹਾਂ ਹਾਂ
ਪੋਲੀ ਪਈ ਆ ਥੱਲੇ ਹਨਾ। ਆ ਥੱਲਿਓਂ ਪੋਲੀ ਆ, ਤੇ ਜਾਨ ਜੂਨ ਤਾਂ ਇਹ ਕਹੂੰਗਾ ਵੀ ਜ਼ੋਰ ਜ਼ੂਰ ਤਾਂ ਬੱਚੀ 'ਚ ਬਾਹਲੇ ਆ ਨਾ।
ਹਾਂ ਬਾਈ,
ਆ ਜ਼ੋਰ ਆ ਗਏ ਫੁੱਲ ਇਹਦੇ 'ਚ, ਤੇ ਮਜ਼ਬੂਤ ਆ ਗਈ ਹਰੇਕ ਪੱਖ ਤੋਂ।
ਮੈਂ ਕਹਿੰਦਾ ਬਾਈ ਅਸੀਂ ਇਹਨੂੰ ਚੌੜ ਕਰਦੇ ਘਰੇ ਰਸ਼ੀਆ ਨਹੀਂ ਕਹਿ ਦੇਣਾ ਕਦੇ ਕਦੇ ਵੀ ਟੈਂਕੀ ਹੈ ਤਾਂ।
ਰਸ਼ੀਅਨ ਟੈਂਕੀ ਆ ਨਾ।
ਹਾਂ
ਥਣਾ ਦਾ ਗੈਪ ਦਿਖਾ ਦੀ ਲੱਭੀ, ਅਗਲੇ ਬੰਨੇ ਲਿਆ ਕੈਮਰਾ, ਇੱਥੋਂ ਮਾਰਦੀ, ਇਹ ਇੱਥੋਂ ਕਰਾ ਦੀ ਚੈੱਕ। ਥਣਾ ਦਾ ਗੈਪ ਗੂਪ ਬੜਾ ਕਮਾਲ ਦਾ ਰੱਖਦੀ ਆ, ਤੇ ਇੱਥੋਂ ਬਾਡੀ ਚੈੱਕ ਕਰਾ ਦੀ, ਕੇਰਾਂ ਹੋਰ ਘੁਮਾ ਦੇ ਇੱਥੋਂ ਇੱਕ ਵਾਰੀ ਸੱਜਣੋ।
ਜਿਵੇਂ ਬਾਈ ਐਚ ਐਫ ਹੈ ਫੈਂਟ ਪਰਸੈਂਟ ਜੇ ਇਹਦੀ ਵੀ ਉਹਨਾਂ ਦੇ ਮੁਕਾਬਲੇ ਚ ਆ।
ਹਾਂਜੀ, ਜਿਵੇਂ ਐਚ ਐਫ ਦੇ ਕਹਿੰਦੇ ਦੋ ਜ਼ੀਰੋ ਆਉਂਦੀ ਆ, ਕਿੰਨੀ ਫੈਟ ਆਉਂਦੀ ਆ ਇਹਦੀ?
ਹਾਂ ਉਹ ਕੰਮ ਨਹੀਂ ਹੈਗਾ ਬਾਈ। ਆਪਾਂ ਆਪਣੀ ਤੈਨੂੰ ਕਾਪੀ ਦਿਖਾ ਸਕਦੇ ਆ, ਆਪਣਾ ਦੁੱਧ ਨਹੀਂ ਕਦੇ ਬਾਈ ਚਾਲੀ ਪੰਤਾਲੀ ਤੋਂ ਗਿਰਿਆ।
ਠੀਕ ਆ। ਇਹਦੀ ਫੈਟ ਕਿੰਨੀ ਆਉਂਦੀ ਜਮਾ ਜੈਨੂਅਨ?
ਇਹਦੀ ਬਈ ਆਪਣੇ ਕੋਲੇ ਤੋਕੜ ਗੱਭਣ ਸੀ ਉਦੋਂ, ਆਪਾਂ ਤੈਨੂੰ ਐਵੇਂ ਝੂਠ ਮਾਰੀਏ ਨਾ, ਉਸ ਟਾਈਮ ਇਹਦੀ ਛੇ ਜ਼ੀਰੋ ਫੈਂਟ ਆਉਂਦੀ, ਯਕੀਨ ਨਹੀਂ ਮੰਨਦਾ ਸੀ ਕੋਈ।
ਠੀਕ ਹੈ, ਲੈ ਚੱਲ ਲੈ ਚੱਲ। ਇਹਦੀ ਛੇ ਜ਼ੀਰੋ।
ਛੇ ਜ਼ੀਰੋ ਬਈ। ਅਸੀਂ ਕੱਲੀ ਦਾ ਹਾਰ ਕੇ ਫਿਰ ਅਸੀਂ ਮਿਕਸ ਕਰਕੇ ਪਾਉਣ ਲੱਗ ਗਏ ਜੀ। ਪਹਿਲਾਂ ਦੁੱਧ ਅਸੀਂ ਤਾਂ ਘਰੇ ਰੱਖਦੇ ਸੀ, ਫਿਰ ਅਸੀਂ ਵਿੱਚ ਪਾਉਣ ਲੱਗ ਗਏ ਵੀ ਸਾਡੀ ਫੈਂਟ ਵੱਧਦੀ ਆ।
ਠੀਕ ਆ, ਠੀਕ ਆ।
ਹਾਂਜੀ,
ਆ ਤੋਰੀ ਮਾੜੀ ਜੀ ਤੋਰ ਦੇ, ਕਮਾਲਾ ਕਮਾਲਾ, ਕੋਈ ਨਹੀਂ ਲੈ ਜਾ ਆ ਇੱਥੇ ਤੋਂ ਲੈ ਜਾ।
ਜਬ ਆਇਆ ਪੁੱਤ ਹੱਕ ਦੇ ਮਾੜੀ, ਬੱਚੇ ਕਰਕੇ ਕਰਦੀ ਆ ਬਾਈ।
ਠੀਕ ਆ, ਠੀਕ ਆ।
ਹਾਂ
ਆ ਉਰਲੇ ਬੰਨੇ ਤਾਂ ਵਧੀਆ ਹੁੰਦੀ ਆ ਨਾ, ਉਹ ਉਧਰ ਅੜਕਦੀ ਆ।
ਹਾਂ, ਉਹ ਬੱਚੇ ਕਰਕੇ ਕਰਦੀ ਆ ਨਾ। ਹਾਂ
ਕੋਈ ਨਹੀਂ, ਮੋੜ ਲਾ ਮੋੜ ਲਾ, ਕਮਾਲਾ ਕਮਾਲਾ ਇੱਥੋਂ ਤੇ ਇੱਥੋਂ ਲੱਭੀ ਥਣ ਲੇਵਾ ਕਰਾ ਦੀ ਚੈੱਕ। ਥਣ ਲੇਵੇ ਦੀ ਬਾਹਲੀ ਸਾਫ ਆ ਥਣ, ਮੈਂ ਇਹ ਕਹੂੰਗਾ ਮੱਝਾਂ ਨਾਲ ਦਾ ਲੱਗਿਆ। ਚਵਾਈ ਦਿਖਾ ਦਾਂਗੇ ਇਹਦੀ ਆਪਾਂ।
ਹਾਂ ਹਾਂ ਬਾਈ ਹਾਂ।
ਆ ਇਹ ਸੂਈ ਸਮਾਰੀ ਆ, ਇਹਦੀ ਚਵਾਈ ਤੁਹਾਨੂੰ ਦਿਖਾ ਦੂੰਗਾ। ਤੇ ਜ਼ੋਰ ਜ਼ੂਰ ਤਾਂ ਨਾ ਬਾਡੀ ਬੂਡੀ ਉੱਤੋਂ ਕਰਾ ਦੀ ਲੱਭੀ ਚੈੱਕ, ਸਟ੍ਰੇਟ ਆ ਗਈ ਬਿਲਕੁਲ, ਉਹ ਚੀਜ਼ ਨਹੀਂ ਹੈਗੀ ਵੀ ਵਿਚਾਲੋਂ ਕੁੱਬ ਜੇ ਵਾਲਾ ਸਿਸਟਮ ਆ।
ਨਾ ਨਾ ਬਾਈ, ਕਿਸੇ ਵੀ ਤਰ੍ਹਾਂ ਦਾ ਕੋਈ ਉਹ ਨਹੀਂ।
ਕਿੰਨੇ ਰੁਪਏ ਲੈ ਲਾਂਗੇ ਇਹਦੇ?
ਪੈਸੇ ਤਾਂ ਬਾਈ ਇਹਦੇ ਆਪਾਂ
ਜਮੇ
ਸਤਾਸੀ ਹਜ਼ਾਰ ਰੁਪਏ ਦੇ ਦਾਂਗੇ,
ਸਤਾਸੀ ਚੋਂ ਛੋਟ ਛੂਟ ਜੀ ਕੋਈ ਹੈ, ਜੇ ਕੋਈ ਦੋਨੀ ਲੈਂਦਾ ਹੋਇਆ
ਛੋਟ ਤਾਂ ਕਰ ਦਾਂਗੇ ਬਾਈ ਉਹ ਤਾਂ। ਹਾਂ, ਘਰੇ ਆਏ ਸੱਜਣ ਦੀ ਤਾਂ ਵਧੀਆ ਫੁੱਲ ਮਾਨਤਾਨ ਕਰ ਦਾਂਗੇ, ਫੁੱਲ ਮਾਨਤਾਨ ਕਰ ਦਾਂਗੇ ਜਮਾ ਐ ਨਾ, ਨਾਰਾਜ਼ ਕਰਕੇ ਨਹੀਂ ਮੋੜਦੇ।
ਹੈ ਕਰ ਦਾਂਗੇ ਦੋਨਾਂ ਚੋਂ ਫੁੱਲ ਖੁਸ਼ ਕਹਿ ਲਈਏ। ਠੀਕ ਹੈ ਗੱਲ, ਠੀਕ ਹੈ ਗੱਲ। ਆ ਨੰਬਰ ਬੋਲ ਤੇਰਾ।
ਬਾਹਠ ਅੱਠ ਸੌ ਚਾਰ ਬਾਈ, ਤੇਤੀ ਅੱਠ ਸੌ ਪੈਂਹਠ।
ਹਾਂਜੀ, ਤੇਤੀ ਅੱਠ ਸੌ ਪੈਂਹਠ। ਲੈ ਚਵਾਈ ਦਿਖਾ ਦੇ ਇਹਦੀ, ਚਵਾਈ ਚੈੱਕ ਕਰਾ ਦਿੰਦੇ ਆ ਤੁਹਾਨੂੰ, ਕਿਉਂਕਿ ਚਵਾਈ ਦੀ ਬਿਲਕੁਲ ਨਰਮ ਤੇ ਨਿਆਣਾ ਵੀ ਲੈਂਦੀ ਆ।
ਹਾਂਜੀ ਮੈਂ ਕਹਿੰਦਾ ਬਾਈ ਜਿਵੇਂ ਮਰਜੀ।
ਤੇ ਖਾਸ ਗੱਲ ਇਹਦੀ ਇਹ ਆ, ਦੋਨਾਂ ਪਾਸੇ ਬਹਿ ਕੇ ਚਵਾਈ ਕਰਾਉਂਦੇ ਆ, ਮਸ਼ੀਨ ਵਾਲਾ ਸਿਸਟਮ ਨਹੀਂ ਹੈਗਾ, ਇਹਨੂੰ ਤੁਸੀਂ ਹੱਥੀਂ ਚੋ ਸਕਦੇ ਹੋ। ਬਸ ਛੱਡ ਦੋ ਛੱਡ ਦੋ, ਪਰੇਸ਼ਾਨ ਨਾ ਕਰੋ ਜ਼ਿਆਦੇ। ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਬਾਹਠ ਅੱਠ ਸੌ ਚਾਰ ਜੀ, ਤੇਤੀ ਅੱਠ ਸੌ ਪੈਂਹਠ ਜੀ, ਤੇਤੀ ਅੱਠ ਸੌ ਪੈਂਹਠ ਜੀ।
ਹਾਂਜੀ, ਬਾਹਠ ਅੱਠ ਸੌ ਚਾਰ ਤੇਤੀ ਅੱਠ ਸੌ ਪੈਂਹਠ ਬਾਈ ਦਾ ਨੰਬਰ ਆ। ਪਿੰਡ ਦੌਲੇਵਾਲਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ ਗਿਆ। ਇੱਕ ਤਾਂ ਆਹ ਬੈੜ ਦਿਖਾਤੀ ਤਾਜੀ ਸੂਈ, ਨਾਲ ਆ ਗਿਆ ਮੇਲ ਕਾਫ, ਤੇ ਇੱਕ ਸੱਜਣੋਂ ਆਹ ਬੱਚੀ ਦਿਖਾਤੀ। ਇਹ ਬਾਈ ਕਹਿੰਦਾ sexsed ਸੀਮਨ ਤੋਂ ਗੱਭਣ ਹੈ ਤੇ ਫੈਟ ਬਾਈ ਕਹਿੰਦਾ ਦੋਨਾਂ ਦੀ ਟੌਪ ਦੀ ਆਉਂਦੀ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ, ਸੰਪਰਕ ਬਾਈ ਨਾਲ ਕਰ ਲਿਓ।
ਇਹਨੂੰ ਤਾਂ।
ਧੰਨਵਾਦ ਜੀ।